ਹੋਵੇ ਉਹਨਾਂ ਨੂੰ ਵੀ ਸਾਡੀ ਸੇਵਾ ਸਤਨਾਮ ਜੀ ਔਰ ਸਾਡੇ ਸੁਨੀਲ ਜੀ, ਸਾਡੇ ਡਾਕਟਰ ਸਾਹਿਬ, ਸੁਨੀਲ ਜੀ ਤੋਂ ਕਰਦੇ ਹਾਂ, ਸੁੱਖਾ ਜੀ ਬੋਲੇ ਦੇ ਪ੍ਰਧਾਨ, ਉਹਨਾਂ ਸਾਰਿਆਂ ਦਾ ਜੀ। ਔਰ ਸਾਡੇ ਹੋਰ ਸਤਿਕਾਰਯੋਗ ਬੀਬੀ ਕਮਲੇਸ਼ ਜੀ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਦਰਸ਼ਨ ਸਿੰਘ ਜੀ ਸੁਹਾਗ ਸਾਹਿਬ ਦਾ ਧੰਨਵਾਦ ਕਰਦੇ ਹਾਂ। ਔਰ ਇਹਦੇ ਨਾਲ ਰਣਜੀਤ ਢਿੱਲੋਂ ਜੀ ਦਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਔਰ ਸ਼੍ਰੋਮਣੀ ਅਕਾਲੀ ਦਲ ਤੋਂ ਸਾਡੇ ਲੋਕ ਸਭਾ ਦੀ ਚੋਣਾਂ ਟਿਕਟ ਦੇ ਕੇ ਨਵਾਜ਼ਿਆ ਗਿਆ ਔਰ ਸਾਡੇ ਵਿੱਚ ਬਿਰਾਜਮਾਨ ਹੋ ਗਏ ਨੇ। ਔਰ ਅਸੀਂ ਦੁਰਗਾ ਪ੍ਰਸਾਦ ਜੀ, ਮੁਕੇਸ਼ ਜੀ ਔਰ ਸਾਡੇ ਸੁੱਖਾ ਜੀ, ਵਿਜੇ ਸਰਪੰਚ ਜੀ ਔਰ ਸਾਡਾ ਸ਼ੇਰ ਔਰ ਚੌਕੇ ਔਰ ਇਹਦੇ ਨਾਲ ਮਨੋਜ ਮਲਹੋਤਰਾ ਸਾਹਿਬ ਦਾ ਧੰਨਵਾਦ ਕਰਦੇ, ਸਰਪੰਚ ਸਾਹਿਬ ਦਾ, ਸਤਨਾਮ ਜੀ ਦਾ, ਜੋ ਸਾਡੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੁੱਖਾ ਜੀ ਔਰ ਸਾਡੇ ਯੂਥ ਪ੍ਰੈਜ਼ੀਡੈਂਟ ਧੰਨਵਾਦ ਕਰਦੇ ਹਾਂ। ਭਾਈ ਸਾਹਿਬ ਸਾਡੇ ਵੱਲੋਂ ਧੰਨਵਾਦ ਕਰਦੇ ਹਾਂ। ਹੋਰ ਵੀ ਸਤਿਕਾਰਯੋਗ ਜਿੰਨੇ ਵੀ ਸਾਡੇ ਵਿੱਚ ਪਹੁੰਚੇ ਹੈ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਮੈਂ ਇਹਦੇ ਨਾਲ ਹੀ ਧੰਨਵਾਦ ਕਰਦੇ ਹਾਂ ਹਰਪ੍ਰੀਤ ਸੁਹਾਲਕ ਜੀ, ਸਾਡੇ ਦਰਸ਼ਨ ਸਿੰਘ ਸੁਹਾਲਕ ਸਾਹਿਬ ਦੇ ਬੇਟੇ, ਉਹ ਵੀ ਪਹੁੰਚੇ ਆ, ਜਿਹੜੇ ਕਿ ਇਲਾਕੇ ਦਾ ਮਾਣ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਆਓ ਕੁਝ ਜਿਨ੍ਹਾਂ ਨੇ ਵਾਪਸ ਟੀਮ ਅੱਗੇ ਕੋਈ ਆਪਾਂ ਨਾਲ ਜੋ ਕਿ ਢਿੱਲੋਂ ਸਾਹਿਬ ਦਾ ਟਾਈਮ ਦਾ ਘਾਟਾ ਕੇ ਨਾਮ ਵੀ ਉਹਨਾਂ ਨੇ ਬਹੁਤ ਸਾਰੇ ਸੱਜਣ ਪਹੁੰਚਣਾ ਹੈ। ਇਸ ਕਰਕੇ ਮੈਂ ਇਸ ਦੇ ਨਾਲ ਅਗਲੀ ਤਰਤੀਬ ਅੱਗੇ ਚਲਾਉਂਦੇ ਹੋਏ ਮੈਂ ਜਿਹੜਾ ਮਸਲਾ ਬੇਨਤੀ ਕਰਾਂਗਾ ਲੋਕ ਸਾਹਿਬ ਨੂੰ ਆਉਣਗੇ ਦੇਣਗੇ ਹਰਪ੍ਰੀਤ ਸਿੰਘ ਜੀ ਸੁਹਾਲਕ ਸਾਹਿਬ।
ਸਮੁੱਚੀ ਸੰਗਤ ਦਾ ਜਿੱਥੇ ਜੀ ਆਇਆਂ ਕਹਿੰਦਾ, ਉੱਥੇ ਮੈਂ ਫਤਿਹ ਬੁਲਾਉਂਗਾ। ਗੱਜਵੱਜ ਕੇ ਆਖਣਾ ਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਉਹ ਆਪਾਂ ਸਾਰਿਆਂ ਦਾ ਜੀ ਆਇਆਂ ਤੇ ਜੀ ਆਇਆਂ। ਸੋ ਆਪਾਂ ਸਮੁੱਚੀ ਸੰਗਤ ਨੇ ਜਿੱਥੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਹਲਕਾ ਦੇ ਵਿੱਚੋਂ ਆਪਾਂ ਇੱਕ ਵੱਡੀ ਲੀਡ ਕਰਾ ਕੇ ਉਸ ਤੋਂ ਬਾਅਦ ਅੱਗੇ ਤੋਰਾਂਗੇ। ਇਸ ਲਈ ਆਪਾਂ ਦੋ ਮਿੰਟ
ਅਕਾਲੀ ਦਲ,
ਸ਼੍ਰੋਮਣੀ ਅਕਾਲੀ ਦਲ। ਮੈਂ ਇੱਧਰ ਕਮਲੇਸ਼ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਸਟੇਜ ਤੇ ਆਉਣਾ ਅੱਠ ਤੇ ਆਏ।
ਮੈਂ ਧੰਨਵਾਦ ਕਰਦਾ ਵਾਂ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਨ੍ਹਾਂ ਨੇ ਸਾਨੂੰ।
ਇੱਥੋਂ ਦੇ ਜੰਮਪਲ, ਨੇਕ, ਇਮਾਨਦਾਰ ਸੇਵਾ ਦਾ ਮੌਕਾ ਦਿੱਤਾ ਅਤੇ ਸੋਹਣ ਸਿੰਘ। ਇਹ ਨਾ ਜਦੋਂ ਬੰਦਾ ਗਰਮੀ ਨੂੰ ਆਉਂਦਾ, ਨਾਰੇ ਇਸ ਤਰ੍ਹਾਂ ਲੱਗਦੇ ਆ। ਆਪਾਂ ਜਿਹੜੇ ਅੰਦਰ ਬੈਠੇ ਇਹਨਾਂ ਨੂੰ ਥੋੜਾ ਜਿਹਾ ਗਰਮ ਕਰ ਲਈਏ। ਮੈਂ ਚਾਰ ਪੰਜ ਨਾਰੇ ਲਾਉਂਗਾ। ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਰਣਜੀਤ ਸਿੰਘ ਢਿੱਲੋਂ। ਹੁਣ ਚੁੱਪ ਕੰਮ ਕਰ ਕਰ ਲਿਓ। ਸਾਬਕਾ ਸਰਪੰਚ ਸੈਂਕੜਾ, ਉਹ ਵੀ ਆਏ, ਇਹਨਾਂ ਨੂੰ ਜੀ ਆਇਆਂ ਆਖਦੇ ਆ। ਜੇ ਸਾਰੇ ਕੰਮ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਏ ਨੇ।
ਉਹ ਮੈਂਬਰ ਹੁੰਦੇ ਸੀ ਆਪਣੇ ਕੌਂਸਲ ਸਾਹਿਬ, ਬਰਾੜ ਸਾਹਿਬ, ਬਲਾਕ ਸਾਹਿਬ ਦੇ ਮੈਂਬਰ ਸਾਹਿਬ ਹੁੰਦੇ ਸੀ। ਉਹ ਸਾਰੇ ਅਸੀਂ ਰਲ ਕੇ ਤੇ ਕੰਮ ਕਰਦੇ ਰਹੇ। ਹੁਣ ਮੈਂ ਇੱਥੇ ਦੀ ਗਲੀ ਗਲੀ ਛੋਟੇ ਛੋਟੇ ਵਾਲੇ ਵਾਕਫੀਅਤ ਰੱਖਦਾ, ਕਿਉਂਕਿ ਤੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਇਲੈਕਸ਼ਨ ਲੜਦੇ ਨੇ, ਸੋ ਬਹੁਤ ਨੇੜੇ ਦਾ ਰਾਬਤਾ ਰਿਹਾ ਇਸ ਇਲਾਕੇ ਨਾਲ। ਨਗਰ ਬਹਾਦਰ ਕੇ ਜੋ ਸਾਡਾ ਆਪਣੇ ਨਗਰ ਨਾਲ। ਸੋ ਜਿਹੜੇ ਕੰਮ ਇਸ ਇਲਾਕੇ ਦੇ ਵਿੱਚ ਲੰਮੇ ਸਮੇਂ ਤੋਂ ਲੋਕ ਉਡੀਕਦੇ ਸਨ, ਆ ਸਰਪੰਚ ਬਣ ਗਏ ਸੀ ਲਾਹੌਰੀਆ ਸਾਹਿਬ, ਮਲਹੋਤਰਾ ਸਾਹਿਬ।
ਸਰਦਾਰ ਰਣਜੀਤ ਸਿੰਘ ਢਿੱਲੋਂ, ਬਹੁਤ ਬਹੁਤ ਧੰਨਵਾਦ। ਸ਼੍ਰੋਮਣੀ ਅਕਾਲੀ ਦਲ, ਹੱਥ ਉੱਪਰ ਕਰਕੇ ਸ਼੍ਰੋਮਣੀ ਅਕਾਲੀ ਦਲ, ਪ੍ਰਧਾਨ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਲੱਖਨ ਸਿੰਘ ਬਾਦਲ, ਸਰਦਾਰ ਰਣਜੀਤ ਸਿੰਘ ਢਿੱਲੋਂ। ਆ ਗਿਆ ਬਈ, ਆ ਗਿਆ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਇਹ ਅਕਾਲੀ ਦਲ ਦੀ ਜਿਹੜੇ ਅਕਾਲੀ ਸਰਕਾਰ ਨੂੰ ਯਾਦ ਕਰਨ ਲੱਗੇ, ਆਮ ਆਦਮੀ ਤੋਂ ਬਹੁਤ ਪਰੇਸ਼ਾਨ ਹੋ ਗਏ ਜੀ।
ਨਹੀਂ, ਆਮ ਆਦਮੀ ਪਾਰਟੀ ਨੇ ਝੂਠੇ ਵਾਅਦੇ ਕਰਕੇ ਲੋਕਾਂ ਦਾ ਭਰੋਸਾ ਜਿੱਤ ਲਿਆ, ਪਰ ਹੁਣ ਉਹ ਕੰਮ ਨਹੀਂ ਕਰਦੇ ਤਾਂ ਪਰੇਸ਼ਾਨ ਤਾਂ ਹੋਣਾ ਹੀ ਆ ਨਾ।
ਹੂੰ
ਲੋਕ ਇਸ ਵੇਲੇ ਦੁਹੱਤੜ ਮਾਰ ਰਹੇ ਨੇ, ਪਿੱਟ ਰਹੇ ਨੇ, ਰੋ ਰਹੇ ਨੇ, ਕਰ ਕੁਛ ਨਹੀਂ ਸਕਦੇ ਕਿਉਂਕਿ ਸੰਵਿਧਾਨ ਦੇ ਨਾਲ ਪੰਜ ਸਾਲ ਉਹਨਾਂ ਨੂੰ ਮੌਕਾ ਦਿੱਤਾ, ਬਦਲ ਨਹੀਂ ਸਕਦੇ।
ਹੂੰ ਹੂੰ
ਸਾਡੇ ਕੋਲ ਸੰਵਿਧਾਨ ਦੇ ਵਿੱਚ ਕੋਈ ਇੱਦਾਂ ਦਾ ਧਾਰਾ ਨਹੀਂ ਵੀ ਕਦੋਂ ਮਰਜ਼ੀ ਬਦਲ ਲਈਏ, ਤੇ ਪੰਜ ਸਾਲ ਬਰਦਾਸ਼ਤ ਕਰਨੇ ਪੈਣੇ ਆ, ਕਰ ਰਹੇ ਆ।
ਹੂੰ ਠੀਕ ਹੈ। ਕਿੱਦਾਂ ਦਾ ਸਰ, ਹੁਣ ਅੱਜ ਬੜੇ ਪਿੰਡ ਘੁੰਮੇ ਆ, ਹੁਣ ਸ਼ਹਿਰਾਂ 'ਚ ਵੀ ਜਾ ਰਹੇ ਹੋ, ਕਿੰਨਾ ਕੁ ਜੋਸ਼ ਹੈ ਜੀ ਅਕਾਲੀ ਵਰਕਰਾਂ 'ਚ?
ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਪ ਦੇਖਿਆ ਕਿਵੇਂ ਲੋਕ ਨਾਅਰੇ ਮਾਰਦੇ ਆ ਰਹੇ ਨੇ, ਕਿਵੇਂ ਲੋਕ ਉਤਸ਼ਾਹ ਦੇ ਵਿੱਚ ਨੇ, ਲੋਕ ਚਾਹੁੰਦੇ ਨੇ ਵੀ ਅਕਾਲੀ ਦਲ ਦੁਬਾਰਾ ਆਵੇ।
ਰਣਜੀਤ ਸਿੰਘ ਢਿੱਲੋਂ ਜੀ ਅੱਜ ਹਲਕਾ ਗਿੱਲ ਦੇ ਵਿੱਚ ਪਹੁੰਚੇ ਨੇ।
ਅੱਜ ਹਲਕਾ ਗਿੱਲ ਦੇ ਵਿੱਚ ਘੱਟੋ ਘੱਟ
ਹਾਂਜੀ।
ਹਲਕਾ ਗਿੱਲ ਦੇ ਵਿੱਚ ਰਣਜੀਤ ਸਿੰਘ ਢਿੱਲੋਂ ਜੀ ਦੀ ਇਲੈਕਸ਼ਨ ਕੈਂਪੇਨ ਨੂੰ ਤੇਜ਼ ਕਰਨ ਵਾਸਤੇ ਅੱਜ ਨੌ ਪ੍ਰੋਗਰਾਮ ਰੱਖੇ ਗਏ ਸੀ ਵੱਖ-ਵੱਖ ਪਿੰਡਾਂ ਦੇ ਵਿੱਚ। ਉਹ ਅਖੀਰਲਾ ਪ੍ਰੋਗਰਾਮ ਸੀ ਭੱਟੀਆਂ ਬੇਟ ਦੇ ਵਿੱਚ, ਉਹ ਤੁਹਾਡੇ ਸਾਹਮਣੇ ਆ। ਲੋਕਾਂ ਨੇ ਖੁਸ਼ ਹੋ ਕੇ ਦਿਲੋਂ ਹੁੰਗਾਰਾ ਦਿੱਤਾ ਵੀ ਕੱਲੀ ਕੱਲੀ ਵੋਟ ਢਿੱਲੋਂ ਸਾਹਿਬ ਦੇ ਹੱਕ 'ਚ।
ਅੱਜ ਗਿੱਲ ਹਲਕਾ ਵਾਲਿਆਂ ਨੂੰ ਕੀ ਮੈਸੇਜ ਦਿੰਦੇ ਹੋ ਆਪਣੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹਨਾਂ ਨੇ ਵੀ ਕਹਤਾ, ਵਾਅਦਾ ਕੀਤਾ ਇਹਨਾਂ ਨੇ ਵੀ ਏਅਰ ਕੰਡੀਸ਼ਨ ਲਾ ਦਾਂਗੇ, ਜਿਹੜਾ ਵਾਅਦਾ ਕੀਤਾ।
ਹੁੰਗਾਰਾ ਤਾਂ ਬਹੁਤ ਵਧੀਆ ਸਰ।
ਹਾਂਜੀ।
ਸਾਡੇ ਸ਼ਿਵਾਲਿਕ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ।
ਹਾਂਜੀ।
ਸਾਡੇ ਜਿੰਨੇ ਇਲਾਕੇ ਸੀ ਬਹੁਤ ਗੰਦਗੀ ਵਿੱਚ ਗੁਜ਼ਰਦੇ ਸੀ, ਹੁਣ ਇੰਨਾ ਕੁ ਵਧੀਆ ਹੋ ਗਿਆ ਸਾਡਾ ਏਰੀਆ ਬਹੁਤ, ਹਰ ਤਰ੍ਹਾਂ ਦੀ ਸਹੂਲਤ ਮਿਲ ਗਈ, ਸੀਵਰੇਜ ਪੈ ਗਏ, ਗਲੀਆਂ ਬਣ ਗਈਆਂ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ। ਬਾਕੀ ਜਿੰਨੀਆਂ ਸਰਕਾਰਾਂ ਆਈਆਂ ਕਿਸੇ ਨੇ ਕੁਛ ਨਹੀਂ ਕੀਤਾ, ਖਾਸ ਕਰਕੇ ਆਮ ਆਦਮੀ ਪਾਰਟੀ ਨੇ ਤਾਂ ਬਿਲਕੁਲ ਕੁਛ ਨਹੀਂ ਕੀਤਾ।
ਹਾਂਜੀ।
ਅਤੇ ਬਾਕੀ ਹੁਣ ਪਰਮਾਤਮਾ ਦੀ ਇੰਨੀ ਕੁ ਮਿਹਰ ਆ ਕਿ ਆਪਾਂ ਰਣਜੀਤ ਢਿੱਲੋਂ ਨੂੰ ਜਿਤਾ ਕੇ ਅਤੇ ਐਮ ਪੀ ਬਣਾ ਕੇ ਉਹਨਾਂ ਨੂੰ ਅੱਗੇ ਭੇਜਾਂਗੇ, ਜਿਹੜੇ ਸਾਡੇ ਰਹਿੰਦੇ ਹੋਏ ਕੰਮ ਉਹ ਦੁਬਾਰਾ ਕਰਵਾਉਣ।
ਮੈਡਮ, ਢਿੱਲੋਂ ਸਾਹਿਬ ਤੋਂ ਕੀ ਉਮੀਦਾਂ ਰੱਖਦੇ ਹੋ ਜੀ?
ਬਹੁਤ ਉਮੀਦ ਹੈ ਜੀ, ਬਹੁਤ ਪੁਰਾਣੇ ਵਰਕਰ ਆ, ਜੁਝਾਰੂ ਵਰਕਰ ਆ, ਉਹਨਾਂ ਦੀ ਸਾਰੀ ਉਮਰ ਨਿਕਲ ਗਈ ਤਕਰੀਬਨ, ਸਾਡੀ ਵੀ ਸਾਰੀ ਉਮਰ।
ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਜੋਸ਼ ਹੈ ਜੀ ਇਲੈਕਸ਼ਨ ਨੂੰ ਲੈ ਕੇ?
ਬਹੁਤ ਵਧੀਆ ਪਿੰਡਾਂ 'ਚ ਪੂਰਾ ਜੀ।
ਧੰਨਵਾਦ।
ਅਸੀਂ ਅੱਜ ਜੱਸੀਆਂ ਤੋਂ, ਹੁਸੈਨਪੁਰੇ ਤੋਂ, ਸਾਰੇ ਪਿੰਡਾਂ 'ਚ ਬੱਸਾਂ ਭਰ ਕੇ ਆਈਆਂ। ਲੋਕਾਂ 'ਚ ਪੂਰਾ ਉਤਸ਼ਾਹ ਅਕਾਲੀ ਦਲ ਬਾਰੇ, ਕਿਉਂਕਿ ਹੁਣ ਹੁਣ ਕਣਕ ਕਣਕ ਆਟਾ ਦਾਲ ਪੰਜ ਕਿੱਲੋ ਦਿੰਦੇ ਆ, ਜਦੋਂ ਅਕਾਲੀ ਸਰਕਾਰ ਸੀ ਉਦੋਂ ਤੀਹ ਤੀਹ ਕਿੱਲੋ ਲੋਕ ਰੇਹੜਿਆਂ 'ਤੇ ਟੈਂਪੂ ਭਰ ਭਰ ਲਿਜਾਂਦੇ ਸੀ। ਬਿਜਲੀ ਉਹ ਨਹੀਂ ਆ ਰਹੀ ਹੁਣ ਸਾਰੇ ਪਾਸੇ ਨੇ ਟੈਟ ਐਨ ਓ ਸੀ ਉਹ ਨਹੀਂ, ਕੋਈ ਰਜਿਸਟਰੀ ਨਹੀਂ ਹੋ ਰਹੀ। ਪਲਾਟਾਂ ਦਾ ਕੰਮ, ਜਿੰਨਾ ਚਿਰ ਪਲਾਟ ਪ੍ਰਾਪਰਟੀ ਦਾ ਕੰਮ ਨਹੀਂ ਚੱਲਦਾ ਉਨਾ ਚਿਰ ਲੋਕ ਹ ਹਤਾਸ਼ ਹੋਏ ਪਏ ਆ। ਇਸ ਅਤੇ ਇਸ ਕਰਕੇ ਲੋਕਾਂ ਲੋਕਾਂ 'ਚ ਇੱਕੋ ਹੀ ਗੱਲ ਆ ਵੀ ਰਣਜੀਤ ਸਿੰਘ ਢਿੱਲੋਂ ਨੂੰ ਜਿਤਾਉਣਾ, ਅਤੇ ਸਾਡੇ ਪਿੰਡਾਂ 'ਚ ਪੂਰੀ ਇਹਨਾਂ ਦੀ ਲਹਿਰ ਆ।
ਢਿੱਲੋਂ ਸਾਹਿਬ ਤੋਂ ਕੀ ਉਮੀਦ ਹੈ ਜੀ, ਜਿੱਤਣ ਤੋਂ ਬਾਅਦ ਕੀ ਲੱਗਦਾ ਹੈ ਕਿੱਦਾਂ ਦਾ ਕੰਮ ਕਰੋਗੇ?
ਇਹ ਇਹ ਸ਼ੁਰੂ ਤੋਂ ਜੀ ਪਹਿਲਾਂ ਕੌਂਸਲਰ ਰਹੇ, ਫਿਰ ਐਮ ਐਲ ਏ ਵੀ ਰਹੇ। ਬਹੁਤ ਸ਼ਰੀਫ ਅਤੇ ਨੇਕ ਇਨਸਾਨ ਆ, ਕੰਮ ਕਰਨ ਦਾ ਸ਼ੌਂਕ ਹੈ ਇਹਨਾਂ ਨੂੰ, ਤਾਂ ਹੀ ਇੰਨੇ ਸਾਲ ਪਹਿਲਾਂ ਕੌਂਸਲਰੀ ਕੀਤੀ। ਸਾਡੇ ਗੁਆਂਢ 'ਚ ਹੀ ਆ, ਨਾਲ ਹੀ ਆ, ਜੱਸੀਆਂ ਤੋਂ ਨੇੜੇ ਸੇਖੇਵਾਲ, ਅਤੇ ਮਹਾਂ ਸ਼ਰੀਫ ਬੰਦੇ ਆ, ਕੋਈ ਦਿੱਕਤ ਨਹੀਂ। ਸਾਨੂੰ ਪੂਰੀ ਆਸ ਹੈ ਪੂਰਾ ਕਰ ਕਰਨਗੇ ਕਾਰਜ।
ਸ਼ਹਿਰ ਅਹ, ਪੂਰੇ ਹਲਕੇ ਦੇ ਵੋਟਰਾਂ ਨੂੰ ਕੀ ਅਪੀਲ ਹੈ ਜੀ?
ਸਾਡੇ ਸਾਰੇ ਹਲਕੇ ਦੇ, ਲੁਧਿਆਣੇ ਦੇ ਵੋਟਰਾਂ ਨੂੰ ਅਪੀਲ ਆ, ਸ਼੍ਰੋਮਣੀ ਅਕਾਲੀ ਦਲ ਨੂੰ ਆਪਦੀ ਵੋਟ ਪਾ ਕੇ ਇਹਨੂੰ ਢਿੱਲੋਂ ਸਾਹਿਬ ਨੂੰ ਜਿਤਾ ਕੇ ਅਤੇ ਆਪਦਾ ਆਸ਼ੀਰਵਾਦ ਦਿਓ ਤਾਂ ਕਿ ਜੋ ਕੰਮ ਕਰ ਸਕ ਸਕਣ।
ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਢਿੱਲੋਂ ਜੀ ਪਹੁੰਚੇ ਸੀ, ਕੀ ਕਹਿਣਾ?
ਅੱਜ ਸਾਡੇ ਅੰਬੇਦਕਰ ਭਵਨ ਭੱਟੀਆਂ 'ਚ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਹਲਕਾ ਲੁਧਿਆਣਾ ਤੋਂ ਐਮਪੀ ਦੇ ਕੈਂਡੀਡੇਟ ਪਹੁੰਚੇ ਸੀਗੇ ਔਰ ਬੜਾ ਵਧੀਆ ਇਕੱਠ ਹੋਇਆ, ਬੜਾ ਲੋਕਾਂ ਨੇ ਵਿਸ਼ਵਾਸ ਜਤਾਇਆ ਉਹਨਾਂ 'ਤੇ। ਤੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਨਾਲ ਸੀਗੇ ਸਰਦਾਰ ਦਰਸ਼ਨ ਸਿੰਘ ਜੀ ਸ਼ਿਵਾਲਿਕ, ਜਿਨ੍ਹਾਂ ਦੀ ਬਦੌਲਤ ਇਹ ਅੰਬੇਦਕਰ ਭਵਨ ਸਾਡਾ ਬਣਿਆ ਹੋਇਆ ਆ।
ਤੇ ਹੋਰ ਵੀ ਸਾਡੇ ਇਲਾਕੇ ਦੇ ਜਿੰਨੇ ਵੀ ਸੜਕਾਂ ਗਲੀਆਂ ਦੇ ਕੰਮ ਨੇ ਜਾਂ ਸੀਵਰੇਜ ਦੇ ਕੰਮ ਨੇ ਜਾਂ ਪਾਣੀ ਦੀ ਕੋਈ ਸਮੱਸਿਆ ਸੀਗੀ, ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਸਾਡੇ ਹਲਕੇ ਦੇ ਐਮ ਐਲ ਏ ਸਰਦਾਰ ਦਰਸ਼ਨ ਸਿੰਘ ਸ਼ਿਵਾਲਿਕ ਜੀ ਨੇ ਕੀਤਾ। ਤੇ ਸਾਨੂੰ ਉਮੀਦ ਹੈ ਵੀ ਸਾਡੇ ਢਿੱਲੋਂ ਸਾਹਿਬ ਸਾਡੇ ਪੜੋਸ ਦੇ ਵਿੱਚ ਹੀ ਰਹਿੰਦੇ ਨੇ ਜਿਹੜੇ, ਤੇ ਜੇ ਅਸੀਂ ਇਹਨਾਂ ਨੂੰ ਜਿਤਾਵਾਂਗੇ ਤਾਂ ਸਾਡੇ ਹਲਕੇ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਹੁਣ ਸਾਡੇ ਹਲਕੇ 'ਚ ਕਿਹੜਾ ਬਠਿੰਡੇ ਵਾਲੇ ਨੇ ਆਣ ਕੇ ਕੰਮ ਕਰਨੇ ਨਹੀਂ ਜੀ।
ਦੇਖੋ ਜੀ, ਆਪਾਂ ਸਾਰਿਆਂ ਨੂੰ ਪਤਾ ਵਿਚਾਰ ਉਹਨਾਂ ਦੇ ਬਹੁਤ ਵਧੀਆ, ਬਹੁਤ ਨੇਕ ਇਨਸਾਨ, ਸਮਝਦਾਰ ਹੈ ਨਾ, ਇਮਾਨਦਾਰ ਹੈਗੇ ਨੇ। ਤਾਂ ਹੁਣ ਮਤਲਬ ਲੋਕ ਇੰਨੇ ਸਮਝਦਾਰ ਹੋ ਗਏ ਆ ਵੀ ਹਰ ਹਾਲ 'ਚ ਮੈਨੂੰ ਲੱਗਦਾ ਵੀ ਸਾਡੇ ਢਿੱਲੋਂ ਸਾਹਿਬ ਜਿਹੜੇ ਉਹ ਜਿੱਤਣਗੇ।
ਕੀ ਮੈਡਮ ਅ, ਆਸ ਰੱਖਦੇ ਹੋ ਢਿੱਲੋਂ ਸਾਹਿਬ ਤੋਂ ਜਿੱਤਣ ਤੋਂ ਬਾਅਦ?
ਦੇਖੋ ਜੀ, ਉਹਨਾਂ ਨੇ ਪਹਿਲਾਂ ਵੀ ਬਹੁਤ ਕੰਮ ਕੀਤੇ ਆ, ਅਸੀਂ ਹੁਣ ਵੀ ਇਹੀ ਆਸ ਰੱਖਦੇ ਹਾਂ ਵੀ ਹੁਣ ਵੀ ਉਹ ਜਿਹੜੇ ਸਾਡੇ ਰਹਿ ਚੁੱਕੇ ਕੰਮ, ਜਿਵੇਂ ਹੁਣ ਸ਼ਿਵਾਲਿਕ ਸਾਹਿਬ ਅੱਜ ਕਹਿ ਕੇ ਗਏ ਆ ਵੀ ਇਹ ਇੱਥੇ ਏਸੀ ਵਗੈਰਾ ਸਾਰੇ ਹਾਲ 'ਚ ਲਗਵਾ ਦੇਣਗੇ, ਜਾਂ ਬਾਕੀ ਸਾਡੇ ਜਿਹੜੇ ਕੋਈ ਕੰਮ ਰਹਿ ਗਏ ਉਹ ਸਾਰੇ ਕਰਵਾਉਣਗੇ।
ਆਮ ਆਮ ਆਦਮੀ ਪਾਰਟੀ ਸਰਕਾਰ ਕੰਮ ਕਰ ਰਹੀ ਹੈ ਮੈਡਮ?
ਕਿੱਦਾਂ ਲੱਗਦਾ ਜੀ
ਦੇਖੋ ਜੀ, ਉਹ ਤਾਂ ਸਾਨੂੰ ਵੀ ਸਾਰਿਆਂ ਨੂੰ ਪਤਾ ਉਹਨਾਂ ਨੇ ਕੁਛ ਨਹੀਂ ਕੀਤਾ, ਠੀਕ ਹੈ ਨਾ। ਝੂਠੇ ਲਾਰੇ ਲਾਏ ਸੀ, ਝੂਠੇ ਲਾਰੇ ਉਹਨਾਂ ਨੇ ਅੱਗੇ ਗਾਂਹ ਵੀ ਲਾਉਣੇ ਆ। ਇਹ ਤਾਂ ਹੁਣ ਸਾਨੂੰ ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ ਵੀ ਆਪਾਂ ਉਹਨਾਂ ਦੇ ਜਿਹੜੇ ਵੀ ਉਹਨਾਂ ਨੇ ਜੋ ਵੀ ਉਹ ਗੱਲਾਂ ਕਹਿੰਦੇ, ਉਹਨਾਂ ਦੀਆਂ ਗੱਲਾਂ ਵਿੱਚ ਨਾ ਆਈਏ।
ਹਾਂ, ਵੋਟਰਾਂ ਨੂੰ ਕੀ ਅਪੀਲ ਕਰੋ?
ਵੋਟਰਾਂ ਨੂੰ ਮੈਂ ਇਹੀ ਅਪੀਲ ਕਰਦੀ ਹਾਂ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਦੇ ਜਿਹੜੇ ਸਾਡੇ ਅਸੀਂ ਉਮੀਦਵਾਰ ਖੜ੍ਹੇ ਕੀਤੇ ਆ ਰਣਜੀਤ ਸਿੰਘ ਢਿੱਲੋਂ ਜੀ, ਉਹਨਾਂ ਨੂੰ ਵੋਟ ਪਾਓ ਅਤੇ ਤੱਕੜੀ ਨੂੰ ਜਿਤਾਓ, ਅਤੇ ਤਾਂ ਜੋ ਸਾਡੇ ਜਿਹੜੇ ਲੁਧਿਆਣੇ ਦਾ ਵੀ ਵਿਸਥਾਰ ਹੋ ਸਕੇ ਅਤੇ ਸਾਡੇ ਜਿਹੜੇ ਪਿੰਡਾਂ ਦਾ ਰਹਿ ਚੁੱਕਾ ਕੰਮ ਉਹ ਵੀ ਵਧੀਆ ਤਰੀਕੇ ਨਾਲ।
ਮੀਤ ਸਿੰਘ ਕਾਦੀਆਂ, ਮੈਂਬਰ ਸ਼੍ਰੋਮਣੀ ਕਮੇਟੀ ਜੀ। ਦੇਖੋ ਜੀ, ਢਿੱਲੋਂ ਸਾਹਿਬ ਬਹੁਤ ਇਮਾਨਦਾਰ ਔਰ ਨੇਕ ਦਿਲ ਆ। ਪਹਿਲਾਂ ਵੀ ਕੌਂਸਲਰ ਤਿੰਨ ਵਾਰੀ ਰਹੇ ਆ, ਫਿਰ ਐਮ ਐਲ ਏ ਰਹੇ ਆ, ਆਪਣੇ ਏਰੀਏ 'ਚ ਪੂਰਾ ਕੰਮ ਕੀਤਾ ਵਾ, ਇਮਾਨਦਾਰ ਆ। ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਚਾਰ ਨੰਬਰ ਬਟਨ ਦਬਾਉਣਾ ਚਾਹੁੰਦੇ ਆ। ਜਿੱਦਣ ਵੀ ਚੋਣ ਆ ਇੱਕ ਤਰੀਕ ਨੂੰ ਚਾਰ ਨੰਬਰ ਦਾ ਬਟਨ ਦਬਾਇਆ ਜਾਵੇ ਤੇ ਸਾਰੇ ਭਾਈਚਾਰਾ ਕੋਈ ਵਿਤਕਰਾ ਨਹੀਂ ਰੱਖਣਾ ਚਾਹੁੰਦੇ ਕਿਸੇ ਗੱਲ ਦਾ ਵੀ, ਹਰੇਕ ਭਾਈਚਾਰਾ ਇੱਕ ਦੂਜੇ ਆਪਣੇ ਨੂੰ ਕਹਵੇ ਕਿ ਤੱਕੜੀ ਨੂੰ ਵੋਟ ਪਾਈ ਜਾਵੇ ਤੇ ਤੱਕੜੀ ਨੂੰ ਵੋਟ ਬਣਾ ਕੇ ਜਿਤਾ ਕੇ ਤੇ ਆਪਾਂ ਚੰਗੇ ਕੰਮ ਕਰਾਉਣਾ ਸਿੱਖੀਏ।
ਕਿੰਨਾ ਉਤਸ਼ਾਹ ਹੈ ਜੀ ਵੋਟਾਂ ਨੂੰ ਲੈ ਕੇ?
ਦੇਖੋ ਜੀ, ਉਤਸ਼ਾਹ ਤਾਂ ਬਹੁਤ ਆ। ਜਿੰਨੇ ਵੀ ਪਹਿਲਾਂ ਵੋਟਰਾਂ ਨੇ ਵੋਟ ਪਾਈ ਆ, ਉਹ ਇਹੀ ਕਹਿ ਰਿਹਾ ਵੀ ਇੱਦੋਂ ਤਾਂ ਅਕਾਲੀ ਚੰਗੇ ਸੀਗੇ। ਹੁਣ ਦੇਖੋ, ਆਪਾਂ ਤਾਂ ਕਹਿ ਸਕਦੇ ਹਾਂ ਵੀ ਇਨਸਾਨ ਬਦਲੇ ਤਾਂ ਹੋਏ ਆ, ਵੀ ਵੋਟ ਹੁਣ ਪਾਉਣ ਨੂੰ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ, ਬੇਨਤੀ ਕੀਤੀ ਆ ਔਰ ਉਤਸ਼ਾਹ ਨਾਲ ਕਿਹਾ ਵੀ ਆ ਉਹਨਾਂ ਨੇ
ਹਾਂਜੀ।
ਫਤਿਹ।
ਵੀ ਅਸੀਂ ਢਿੱਲੋਂ ਸਾਹਿਬ ਨੂੰ, ਇਮਾਨਦਾਰ ਬੰਦੇ ਨੂੰ ਵੋਟ ਪਾ ਕੇ ਜਿਤਾਵਾਂਗੇ।
ਸਰਦਾਰ ਰਣਜੀਤ ਸਿੰਘ ਢਿੱਲੋਂ ਜੀ, ਜੋ ਕਿ ਪੂਰਬੀ ਹਲਕੇ ਦੇ ਵਿੱਚ ਕੌਂਸਲ ਬਤੌਰ ਕੌਂਸਲਰ ਵੀ ਰਹੇ ਨੇ ਔਰ ਐਮ ਐਲ ਏ ਵੀ ਰਹੇ ਨੇ। ਇਹਨਾਂ ਨੇ ਆਪਣੇ ਕੰਮਾਂ ਦੀ ਇਹਨਾਂ ਦੀ ਸ਼ਲਾਘਾ ਜਿੰਨੀ ਕਰ ਸਕੀਏ ਉਨਾ ਹੀ ਥੋੜ੍ਹੀ ਆ, ਕਿਉਂਕਿ ਇਹਨਾਂ ਦੇ ਕੰਮ ਗਿਣਾਏ ਨਹੀਂ ਜਾਂਦੇ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਵੈਸੇ ਹੀ ਬਹੁਤ ਕੰਮ ਕੀਤੇ ਆ। ਔਰ ਸਭ ਤੋਂ ਵੱਡੀ ਗੱਲ ਇਹ ਆ, ਜਨਤਾ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਆ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ, ਜੋ ਕਿ ਲੋਕ ਸਭਾ ਹਲ ਲੋਕ ਸਭਾ ਦੇ ਉਮੀਦਵਾਰ ਨੇ, ਤੇ ਉਹਨਾਂ ਨੂੰ ਆਪਣਾ ਕੀਮਤੀ ਵੋਟ ਪਾ ਕੇ ਔਰ ਕੈਬਨਿਟ ਦੇ ਵਿੱਚ ਲੈ ਕੇ, ਸੈਸ਼ਨ ਦੇ ਵਿੱਚ ਲੈ ਕੇ ਆਓ। ਔਰ ਮੈਂ ਚਾਹੁੰਦਾ ਕਿ ਵੀ ਅਗਰ ਸਾਡਾ ਐਮ ਪੀ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਕੈਬਨਿਟ ਦੇ ਵਿੱਚ ਆਉਂਦੇ ਨੇ ਔਰ ਉੱਥੋਂ ਦੇ ਇੱਥੋਂ ਦੇ ਸਾਡੇ ਇਲਾਕੇ ਦੇ ਵਧੀਆ ਵਧੀਆ ਪ੍ਰੋਜੈਕਟ ਉੱਥੇ ਲੈ ਕੇ ਜਾਣਗੇ ਔਰ ਇੱਥੇ ਆਊਗੇ ਪ੍ਰੋਜੈਕਟ। ਇਸ ਕਰਕੇ ਕਹਿੰਦਾ ਵੀ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਨੂੰ ਵੱਧ ਤੋਂ ਵੱਧ ਆਪਣੀ ਕੀਮਤੀ ਵੋਟ ਪਾ ਕੇ ਜਿਤਾਓ ਔਰ ਜਿਤਾ ਕੇ ਇਹਨਾਂ ਨੂੰ ਕੈਬਨਿਟ ਵਿੱਚ ਲੈ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।